ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਪੰਜਾਬ ਦੇ ਸਾਰੇ ਡੀਪੂ ਹੋਲਡਰਾਂ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੀ ਸਰਕਾਰ ਆਪਣੇ ਬਣਾਈ ਤੀ ਪੂਰੇ 14 ਦਿਨਾਂ ਵਾਲਾ ਵੀ ਸਾਡੀ ਤਨਖਾਹ ਲੱਗੂਗੀ ਸਾਡੇ ਦਾ ਆ ਕੰਮ ਕਰ ਲੈਗੇ ਕੰਮ ਤਾਂ ਕੀ ਕਰਨੇ ਨੇ ਉਹਨਾਂ ਨੇ ਆਪਣਾ ਰੁਜ਼ਗਾਰ ਖੋਦਿਆ ਡੀਪੂ ਖਤਮ ਕਰਕੇ ਮਾਰਕੀਟ ਫੈਲ ਨੂੰ ਨਵੇਂ ਡੀਪੂ ਬਣਾ ਕੇ ਤੇ ਕਲੇ-ਕਲੇ ਡੀਪੂ ਹੋਲਡਰ ਨੂੰ ਪਤਾ ਹੈ ਵੀ ਆਪਣੇ ਡੀਪੂ ਖਤਮ ਕਰਤੇ ਜੇ ਆਪਾਂ ਹਾਈ ਕੋਰਟ ਦੇ ਵਿੱਚ ਨਾ ਜਾਂਦੇ ਧਰਨੇ ਨਾ ਲਾਉਂਦੇ ਪੰਜਾਬ ਦੇ ਵਿੱਚ ਅਨਾਜ ਭਾਵਾਂ ਨਾਲ ਘੇਰਦੇ ਤੇ ਜਿਹੜੇ-ਜਿਹੜੇ ਆਪਣੇ ਮੁੱਦੇ ਤੇ ਉਹਨਾਂ ਦੇ ਲਈ ਮਲਾ ਲੜਦੇ ਤਾਂ ਆਪਣੇ ਅੱਜ ਰੋਜ਼ਗਾਰ ਖਤਮ ਕਰਤਾ ਦੀਗਾ ਤੇ ਸਾਡੇ ਡਿੱਪੂ ਹੋਲਡਰਾਂ ਨੇ ਸਾਡੇ ਪੰਜਾਬ ਦੇ ਚੌਧਿਆਂ ਨੇ ਲੜਾਈ ਲੜ ਕੇ ਜਿੱਥੇ ਵੀ ਆਟਾ ਬੰਨਣ ਜਾਂਦੇ ਸੀਗੇ ਉੱਥੇ ਜਾ ਕੇ ਉਹਨਾਂ ਨੂੰ ਘੇਰਿਆ ਲੜਾਈ ਲੜੀ ਹਰ ਮੁੱਦੇ ਤੇ ਆਪਣੇ ਡਿੱਪੂ ਹੋਲਡਰਾਂ ਨੇ ਜੜਾਈ ਲੜੀ ਤਾਂ ਕਰਕੇ ਆਪਣਾ ਰੋਜ਼ਗਾਰ ਬਚਿਆ ਪਰ ਵੀਰੋ ਜੇ ਇਹ ਆਪਾਂ ਲੜਾਈਆਂ ਨਾ ਲੜਦੇ ਤਾਂ ਡੀਪੂ ਹੋਲਡਰ ਪੰਜਾਬ ਦੇ ਖਤਮ ਹੋ ਜਾਂਦੇ ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹੁਣ ਇੱਕ ਸਮਾਂ ਆ ਗਿਆ ਵੀ ਆਪਾਂ ਨੂੰ ਜਿਹੜੀ ਲੜਾਈ ਹੈ ਉਹਦਾ ਬਦਲਾ ਲੈਣ ਵਾਸਤੇ ਜੇ ਹੁਣ ਆਪਾਂ ਬਦਲਾ ਨਹੀਂ ਹੁਣ ਨਹੀਂ ਲੈ ਸਕਦੇ ਤਾਂ ਹੋਰ ਆਪਾਂ ਕਿਦੋਂ ਲੰਮਾਗੇ ਹੁਣ ਕੱਲੇ ਕਹਿੰਦੇ ਡੀਪੂ ਹੋਲਡਰ ਨੂੰ ਮੇਰੀ ਇਹ ਬੇਨਤੀ ਹੈ ਜਿਹੜੇ ਹਲਕੇ ਦੇ ਵਿੱਚ ਜਿਹਦਾ ਸੌਦਾ ਕੰਟੀਗੜ ਜਿੱਤਦਾ ਉਹਨੂੰ ਉਹਨੂੰ ਹਰਾਓ ਝਾੜੂ ਵਾਲੇ ਨੂੰ ਜਿਹੜਾ ਜਿੱਤਦਾ ਉਹਨੂੰ ਜਿੱਤਿਓ ਕੋਈ ਵੀ ਕੈਂਡੀਡੇਟ ਹੈ ਕੋਈ ਵੀ ਪਾਰਟੀ ਦਾ ਹੈ ਪਰ ਜਿਹੜਾ ਝਾੜੂ ਦਾ ਕੈਂਡੀਡੇਟ ਹੈ 13 ਦੇ 13 ਉਹਨਾਂ ਦੀਆਂ ਜ਼ਬਾਨਾਂ ਤਾ ਜਬਤ ਕਰਾਉਂਦੀਆਂ ਨੇ ਆਪਾਂ ਨੇ ਇਹ ਨਾ ਹੋਵੇ ਤੁਸੀਂ ਚੌਥੇ ਨੰਬਰ ਵਾਲੇ ਨੂੰ ਵੋਟਾਂ ਪਾ ਦਿਓ ਜਿਹੜੇ ਹਰਕੇ ਦੇ ਵਿੱਚ ਜਿਹੜਾ ਕੈਂਡੀਡੇਟ ਜਿੱਤਦਾ ਹੈ ਉਹਨੂੰ ਵੋਟਾਂ ਪਾ ਕੇ ਜਿੱਤਿਆਓ ਤਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਭਗਵੰਤ ਮਾਨ ਦੇ 13 ਦੇ 13 ਕੈਂਡੀਡੇਟ ਨੇ ਉਹ ਆਪਾਂ ਹਰਾ ਕੇ ਭੇਜੀਏ ਪੰਜਾਬ ਸਰਕਾਰ ਨੂੰ ਸਾਬਤ ਸਖਾਈਏ ਜਿਹੜੇ ਡੀਪੂਰਾਂ ਦਾ ਰੁਜ਼ਗਾਰ ਖਤਮ ਕਰਤਾ ਸੀ ਉੱਨ ਸਾਬਤ ਕਰ ਸਕੀ ਆਪਾਂ ਵੀ ਦੱਸ ਸਕੀਏ ਵੀ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ 185000 ਉਹਨਾਂ ਦਾ ਜੁਗਾਰ ਖਤਮ ਕਰਤਾ ਤੀਗਾ ਮਰੇਗਾ ਸਕੀਮ ਦਾ ਜਿਹੜੀ ਸਕੀਮਾ ਜਿਉਂ ਖਤਮ ਕਰਕੇ ਪੈਸੇ ਕੱਢ ਕੇ ਅੱਡੀ ਨਵੇਂ ਡੀਪੂ ਬਣਾ ਦਿੱਤੇਗੇ ਮਰੇਗਾ ਸਕੀਮ ਵਾਲਿਆਂ ਦਾ ਵੀ ਦੂਸਰੀ ਗੱਲ 40 ਲੱਖ ਇਹਨਾਂ ਪਰਿਵਾਰ ਹੈ ਉਹਨਾਂ ਨੂੰ ਸਮਝਾਓ ਮਰੇਗਾ ਨੂੰ ਸਮਝਾਓ ਇਹ ਤੁਹਾਡਾ ਫਰਜ਼ ਬਣਦਾ ਹੈ ਵੀ ਜਿਹੜਾ ਤੁਹਾਡਾ ਕੈਂਡੀਡੇਟ ਜਿੱਤਦਾ ਉਹਨੂੰ ਜਿੱਤਿਆ ਕੇ ਭੇਜੋ ਜਿਹੜਾ ਝਾੜੂ ਵਾਲਾ ਤੋ ਜੇ ਜਿੱਤਦਾ ਵੀ ਹੈ ਉਹਨੂੰ ਹਰਾ ਕੇ ਭੇਜੋ ਵੋਟਾਂ ਇਕੱਠੀਆਂ ਕਰਕੇ ਦੂਜੇ ਕੈਂਡੀਡੇਟ ਨੂੰ ਪਾਉ ਤਾਂ ਕਿ ਇਹ ਆਪਾਂ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਸਾਫ ਕਿਸ ਕਹਿ ਜਾਈ ਸਗੀ ਹਰ ਤੋਂ ਕਾ ਸਿੱਖੂਗਾ ਜੇ ਤੁਹਾਡਾ ਏਕਾ ਹੋਊਗਾ ਜਦੋਂ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ ਚਾਹੇ ਕੈਂਡੀਡੇਟ ਆਉਂਦਾ ਹੈ ਝਾੜੂ ਵਾਲਾ ਦਾ ਚਾਹੇ ਉਹਨਾਂ ਦਾ ਕੋਈ ਵਰਕਰ ਆਉਂਦਾ ਹੈ ਚਾਹੇ ਕੋਈ ਉਹਨਾਂ ਦਾ ਐਮ ਆਈ ਐਲ ਆਂਦਾ ਹੈ ਕੱਲੇ ਕੱਲੇ ਨੂੰ ਸਵਾਲ ਕਰੋ ਵੀ 1.58 ਹਜ਼ਾਰ ਡੀਪੂ ਹੋਲਡਰ ਕਿਉਂ ਖਤਮ ਕੀਤੇ ਮਾਰਕ ਫੈਡ ਦੇ ਜਿਹੜਾ ਤੁਸੀਂ ਬਣਾਏ ਨੇ ਉਹਨੂੰ 68 ਹਜ਼ਾਰ ਕਿਉਂ ਦੇ ਰਹੇ ਹੋ ਤਾਨੂੰ ਸਿਰਫ 50 ਪੈਸੇ ਕਿਉਂ ਦੇ ਰਹੇ ਹੋ ਦੂਸਰੀ ਗੱਲ 300 ਰੁਪਿਆ ਕੁਵਾਂਟਲ ਜਿਹੜਾ ਘਰਾਂ ਵਿੱਚ ਦਿਨ ਘਰਾਂ 'ਚ ਦੇਕੇ ਨਹੀਂ ਆ ਰਹੇ ਮਹੱਲਿਆਂ ਦੇ ਵਿੱਚ ਸੱਥਾਂ ਦੇ ਵਿੱਚ ਜਾਂ ਗੁਰਦੁਆਰੇ ਜਾ ਕੇ ਦੇ ਰਹੇ ਨੇ ਉਮੀਦਾਂ ਦੀਪੂ ਹੋਲਡਰ ਵੰਡ ਰਹੇ ਨੇ ਉਹਨਾਂ ਨੂੰ ਮਿਲ ਰਹੇ ਨੇ 47 ਰੁਪਏ ਦੀ ਦੀਪੂ ਜਿਹੜਾ ਮਾਰਕੀਟ ਦਾ ਬਣਤਾ ਉਹਨੂੰ 68000 ਰੁਪਿਆ 300 ਰੁਪਿਆ ਕੁਵਾਂਟਲ ਹੋਰ ਮਾਲ ਪੱਤੇ ਮਿਲ ਰਹੇ ਨੇ ਇਹ ਹਰ ਇੱਕ ਮੁੱਦੇ ਤੇ ਜਿਹੜਾ ਪੰਜਾਬ ਸਰਕਾਰ ਦਾ ਕੋਈ ਕੈਂਡੀਡੇਟ ਜਾਂ ਕੋਈ ਵੀ ਵਰਕਰ ਆਉਂਦਾ ਹੈ ਉਹਨੂੰ ਘੇਰਿਆ ਜਾਵੇ ਉਹਨੂੰ ਸਵਾਲ ਕਰਾਇਆ ਜਾਵੇ ਉਹਨਾਂ ਦੇ ਸਵਾਲ ਜਵਾਬ ਜ਼ਰੂਰ ਪੁੱਛੋ ਮੈਂ ਇਕੱਲੇ ਇਕੱਲੇ ਡੀਪੂ ਹੋਲਡਰ ਨੂੰ ਬੇਨਤੀ ਕਰਦਾ ਵੀ ਜਿਹੜੀ ਸਰਕਾਰ ਹੈ ਉਹਦੇ ਕਿਸੇ ਵੀ ਕੈਂਡੀਡੇਟ ਨੂੰ ਤੁਸੀਂ ਵੋਟ ਨਹੀਂ ਪਾਉਣੀ ਜਿਹੜਾ ਤੁਹਾਡੇ ਹਲਕੇ ਦੇ ਵਿੱਚ ਜਿੱਤਦਾ ਹੈ ਕੋਈ ਵੀ ਪਾਰਟੀ ਦਾ ਹੈ ਤੇ ਉਹਨਾਂ ਨੂੰ ਜਿਟਾ ਕੇ ਭੇਜੋ ਤਾਂ ਕਿ ਜਿਹੜੀ ਆਪਾਂ ਪੰਜਾਬ ਸਰਕਾਰ ਨੂੰ ਸਾਬਤ ਕਰ ਸਕੀਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ